ਸਤਪਾਲ ਕਾਲੇ ਸ਼ਾਹ ਜੀ, ਸਿੱਧ ਬਾਬਾ ਬਾਲਕ ਨਾਥ ਸੇਵਾ ਸੁਸਾਇਟੀ ਵੱਲੋਂ 31 ਲੋੜਵੰਦ ਪਰਿਵਾਰਾਂ ਦੀਆਂ ਸ਼ਾਦੀਆਂ ਕੀਤੀਆਂ ਜਾਂਦੀਆਂ ਹਨ, ਜਿਹਦੇ ਵਿੱਚ ਸਾਡੇ ਇਲਾਕੇ ਦੇ ਬਹੁਤ ਹੀ ਸਹਿਯੋਗ ਦਿੰਦੇ ਨੇ। ਸਾਡੇ ਪ੍ਰਭਦਿਆਲ ਜੀ, ਸੰਜੀਵ ਭਾਸਕਰ ਜੀ, ਅਜੇ ਗੁਪਤਾ ਜੀ ਨੇ ਵੀ ਸਾਨੂੰ ਐਤਕੀ ਬਹੁਤ ਕੁਝ ਦਿੱਤਾ ਹੈ ਔਰ ਡਾਕਟਰ ਜੀ ਸਾਡੇ ਸਾਹਿਬ ਆਏ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਡੇ ਇਸ ਸ਼ੁਭ ਕੰਮ ਦੇ ਵਿੱਚ ਦਰਸ਼ਨ ਦਿੱਤੇ ਆ ਔਰ ਬੱਚਿਆਂ ਨੂੰ ਆਸ਼ੀਰਵਾਦ ਦੇਣ ਆਏ ਹਨ।
ਬਾਬਾ ਜੀ, ਕਿੰਨੇ ਚਿਰ ਤੋਂ ਇਹ ਤੁਸੀਂ ਉਪਰਾਲਾ ਕਰ ਰਹੇ ਹੋ ਜੀ?
15 ਸਾਲ, 15 ਸਾਲ।
15 ਸਾਲ ਤੋਂ ਇਹ ਸ਼ਾਦੀਆਂ ਕੀਤੀਆਂ ਜਾਂਦੀਆਂ। 25 ਤਰੀਕ ਨੂੰ ਸਾਡੇ ਗੁਰੂ ਜੀ ਦੀ ਬਰਸੀ ਹੁੰਦੀ ਹੈ, ਉਸ ਲੋੜਵੰਦ ਪਰਿਵਾਰਾਂ ਨੂੰ ਜ਼ਰੂਰਤਮੰਦ ਸਮਾਨ ਵੀ ਦਿੱਤਾ ਜਾਂਦਾ ਹੈ।
ਬਾਬਾ ਜੀ, ਅੱਜ ਦੇ ਯੁੱਗ ਦੇ ਵਿੱਚ ਇੱਕ ਬੱਚੀ ਦਾ ਨਹੀਂ ਅਸੀਂ ਵਿਆਹ ਕਰਦੇ, ਤੁਸੀਂ 31 31 ਬੱਚਿਆਂ ਦੇ ਵਿਆਹ ਕਰ ਰਹੇ ਹੋ। ਇਹ ਕਿੱਦਾਂ ਮਨ ਦੇ ਵਿੱਚ ਆਇਆ ਉਪਰਾਲਾ ਕਿ ਅੱਜ ਕੱਲ੍ਹ ਤਾਂ ਖਰਚਾ ਹੀ ਬਹੁਤ ਹੈ ਜੀ?
ਮਨ 'ਚ ਉਪਰਾਲਾ ਤੇ ਬਹੁਤ ਕੁਛ ਆਉਂਦਾ ਹਾਲੇ ਵੀ, ਹੁਣ ਅੱਗੇ ਤੋਂ ਦੇਖਾਂਗੇ। ਸਾਡੇ ਅਜੇ ਗੁਪਤਾ ਜੀ, ਡਾਕਟਰ ਸਾਹਿਬ, ਸਾਡੇ ਪ੍ਰਭਦਿਆਲ ਜੀ, ਇਹ ਸਾਡਾ ਇਹਨਾਂ ਦੇ ਸਹਿਯੋਗ ਨਾਲ ਹੁੰਦਾ। ਮੈਂ ਇਕੱਲਾ ਕੁਛ ਨਹੀਂ ਕਰ ਸਕਦਾ, ਮੇਰੀ ਸੇਵਾ ਸੁਸਾਇਟੀ ਸਿਰਫ ਕਰਦੀ ਏ, ਮੈਂ ਤੇ ਇੱਕ ਸੇਵਾਦਾਰ ਦੀ ਤੌਰ 'ਤੇ ਕੰਮ ਕਰਦਾ।
ਸੰਗਤ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਸੰਗਤ ਨੂੰ ਇਹੋ ਅਪੀਲ ਕਰਦੇ ਹਾਂ ਕਿ ਜਿਹੜੇ ਕੋਈ ਲੋੜਵੰਦ ਨੇ ਉਹ ਸਾਡੇ ਕੋਲ ਆ ਕੇ ਇਸੇ ਤਰ੍ਹਾਂ ਹੀ ਸਾਡੇ ਕੋਲ ਆ ਕੇ ਸਾਨੂੰ ਦੱਸਣ ਔਰ ਸਾਡੇ ਪਰਿਵਾਰ ਵੱਲੋਂ, ਮੰਦਰ ਵੱਲੋਂ ਸਾਰਿਆਂ ਦਾ ਇਸੇ ਤਰ੍ਹਾਂ ਹੀ ਦਿਹਾੜਾ, ਸ਼ੁਭ ਦਿਹਾੜਾ ਮਨਾਇਆ ਜਾਇਆ ਕਰੇਗਾ।
ਵਿਧਾਇਕ ਸਾਹਿਬ, ਕੀ ਕਹਿਣਾ ਚਾਹੋਗੇ? ਐਡਾ ਵਧੀਆ ਉਪਰਾਲਾ ਜਿਹੜਾ ਬਾਬਾ ਜੀ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਕੀਤਾ ਜਾ ਰਿਹਾ ਹੈ, 31 ਤੋਂ ਉੱਪਰ ਕੁੜੀਆਂ ਦੇ ਵਿਆਹ ਕੀਤੇ ਜਾ ਰਹੇ ਨੇ।
ਅੱਜ ਬ੍ਰਹਮਲੀਨ ਸ਼੍ਰੀ ਮਹੰਤ ਮੰਗਲਾਨੰਦ ਗਿਰੀ ਮਹਾਰਾਜ ਜੀ ਸੇਵਾ ਸੁਸਾਇਟੀ, ਮੰਦਰ ਸ਼੍ਰੀ ਦਰਸ਼ਨ ਧਾਮ ਸਿੱਧ ਸ਼੍ਰੀ ਬਾਬਾ ਬਾਲਕ ਨਾਥ ਜੀ, ਝਬਾਲ ਰੋਡ, ਅੰਮ੍ਰਿਤਸਰ ਵੱਲੋਂ ਇਹ ਜਿਹੜਾ ਲੋੜਵੰਦ 31 ਪਰਿਵਾਰਾਂ ਦੇ ਵਿਆਹ ਜਿਹੜੇ ਕਰਵਾਏ ਜਾ ਰਹੇ ਆ, ਸਾਡੇ ਬੜੇ ਹੀ ਆਦਰਨੀय ਸਤਪਾਲ ਸਿੰਘ ਕਾਲੇ ਸ਼ਾਹ ਜੀ, ਜਿਨ੍ਹਾਂ ਨੂੰ ਪਿਆਰ ਨਾਲ ਕਾਲੇ ਸ਼ਾਹ ਜੀ ਕਿਹਾ ਜਾਂਦਾ ਹੈ, ਸ਼ਾਹ ਰਿਜ਼ੋਰਟ ਦੇ ਉੱਪਰ ਇਹ ਜਿਹੜਾ ਉਪਰਾਲਾ ਇਹ ਕਰ ਰਹੇ ਨੇ, ਇਹਦੀ ਜਿੰਨੀ ਵੀ ਸ਼ਲਾਘਾ ਕੀਤੀ ਜਾਏ ਘੱਟ ਹੈ। ਬਹੁਤ ਹੀ ਇੱਕ ਅੱਛਾ ਨੇਕ ਧਰਮ ਦਾ ਕੰਮ ਜਿਹੜਾ ਉਹ ਸਾਡੇ ਕਾਲੇ ਸ਼ਾਹ ਜੀ ਔਰ ਇਹਨਾਂ ਦਾ ਪੂਰਾ ਪਰਿਵਾਰ, ਇਹਨਾਂ ਦੇ ਬੱਚੇ ਨਾਲ ਮਿਲ ਕੇ ਬੜੇ ਵਧੀਆ ਢੰਗ ਦੇ ਨਾਲ ਜਿਹੜਾ ਵਿਆਹ ਕਰਵਾ ਰਹੇ ਨੇ। ਇਹਦੀ ਮੈਂ ਬਹੁਤ ਜ਼ਿਆਦਾ ਤਾਰੀਫ ਕਰਦਾ ਔਰ ਲੋਕਾਂ ਨੂੰ ਇੱਕ ਮੈਸੇਜ ਮੈਂ ਦੇਣਾ ਚਾਹੁੰਦਾ ਤੁਹਾਡੇ ਰਾਹੀਂ ਕਿ ਜਿਹੜੇ ਕਰੋੜਾਂ ਰੁਪਏ ਲੋਕ ਵਿਆਹਾਂ ਸ਼ਾਦੀਆਂ ਦੇ ਉੱਤੇ ਇਕੱਠੇ ਕਰਕੇ ਅਤੇ ਖਰਚ ਕਰਦੇ ਨੇ, ਮੇਰਾ ਉਹਨਾਂ ਨੂੰ ਸੁਨੇਹਾ ਹੈ ਕਿ ਅਸੀਂ ਇੰਨੇ ਪੈਸੇ ਦੀ ਬਰਬਾਦੀ ਨਾ ਕਰੀਏ।
ਇਹ ਜਿਹੜੀ ਭੇਡ ਚਾਲ ਚੱਲੀ ਹੈ, ਇੱਕ ਦੂਸਰੇ ਨੂੰ ਦੇਖ ਕੇ ਸਟੇਟਸ ਸਿੰਬਲ ਲੋਕ ਸਮਝਦੇ ਨੇ ਕਿ ਵੱਡੇ ਵੱਡੇ ਰਿਜ਼ੋਰਟ ਕਰਕੇ, ਕਰੋੜਾਂ ਰੁਪਇਆ ਖਰਚ ਕਰਕੇ, ਉਹ ਨਹੀਂ ਚਾਹੀਦਾ। ਸਾਨੂੰ ਚਾਹੀਦਾ ਕਿ ਅਸੀਂ ਸਿੰਪਲ ਵਿਆਹ ਕਰੀਏ। ਉਹੀ ਪੈਸਾ ਜਿਹੜੇ ਬੱਚੇ ਜਿਨ੍ਹਾਂ ਦਾ ਵਿਆਹ ਅਸੀਂ ਕਰਦੇ ਹਾਂ, ਉਹਨਾਂ ਦੀ ਫਰਦਰ ਜ਼ਿੰਦਗੀ ਲਈ, ਉਹਨਾਂ ਦੀ ਫਰਦਰ ਜ਼ਿੰਦਗੀ ਦੇ ਵਿੱਚ ਉਹਨਾਂ ਦੇ ਕਾਰੋਬਾਰ ਲਈ, ਉਹਨਾਂ ਦੀ ਡਿਵੈਲਪਮੈਂਟ ਲਈ ਅਸੀਂ ਉਹ ਪੈਸਾ ਜਿਹੜਾ ਉਹਨੂੰ ਖਰਚ ਕਰੀਏ। ਔਰ ਇਹਦੇ ਨਾਲ ਨਾਲ ਹੀ ਮੈਂ ਜਿੰਨੇ ਵੀ 31 ਨਵੇਂ ਜੋੜੇ ਅੱਜ ਨਵੀਂ ਜ਼ਿੰਦਗੀ ਸ਼ੁਰੂ ਕਰਨ ਜਾ ਰਹੇ ਨੇ, ਸਾਰਿਆਂ ਨੂੰ ਮੈਂ ਜਿਹੜਾ ਬੈਸਟ ਆਫ ਲੱਕ, ਆਪਣੀਆਂ ਬੈਸਟ ਵਿਸ਼ਿਜ਼ ਦਿੰਦਾ ਔਰ ਬਹੁਤ ਬਹੁਤ ਢੇਰ ਸਾਰੀਆਂ ਮੁਬਾਰਕਾਂ ਉਹਨਾਂ ਪਰਿਵਾਰਾਂ ਨੂੰ ਦਿੰਦਾ। ਔਰ ਨਾਲ ਹੀ ਨਾਲ ਮੈਂ ਬਾਬਾ ਸ਼੍ਰੀ ਬਾਲਕ ਨਾਥ ਜੀ ਦੇ ਚਰਨਾਂ 'ਚ ਇਹ ਅਰਦਾਸ ਕਰਦਾ ਕਿ ਸਾਡੇ ਕਾਲੇ ਸ਼ਾਹ ਜੀ ਨੂੰ ਹੋਰ ਵੀ ਬਲ ਦੇਣ, ਸ਼ਕਤੀ ਦੇਣ, ਤਾਕਤ ਦੇਣ, ਤਾਂ ਜੋ ਹੋਰ ਵੀ ਧਰਮ ਕਰਮ ਦੇ ਕੰਮ ਜਿਹੜੇ ਆ ਸਮਾਜ ਦੇ ਵਿੱਚ ਉਹ ਅੱਛੇ ਕਰ ਸਕਣ। ਔਰ ਇਹਦੇ ਨਾਲ ਨਾਲ ਹੀ ਮੈਂ ਬਾਕੀ ਲੋਕਾਂ ਨੂੰ ਵੀ ਇਹ ਬੇਨਤੀ ਕਰਦਾ ਕਿ ਆਓ ਅਸੀਂ ਸਾਰੇ ਰਲ ਮਿਲ ਕੇ ਇਸ ਧਰਮ ਦੇ ਕੰਮ ਦੇ ਵਿੱਚ ਆਪਣਾ ਯੋਗਦਾਨ ਪਾਈਏ, ਤਾਂ ਜੋ ਅਸੀਂ ਇੱਕ ਅੱਛੇ ਸਮਾਜ ਦੀ ਸੰਰਚਨਾ ਜਿਹੜੀ ਹੈ ਉਹ ਕਰ ਸਕੀਏ। ਧੰਨਵਾਦ ਜੀ।
ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਮੈਨੂੰ ਮੌਕਾ ਮਿਲਿਆ। ਸਤਪਾਲ ਕਾਕੇ ਸ਼ਾਹ ਜੀ, ਜਿਹੜੇ ਸਾਡੇ ਸਾਰਿਆਂ ਦੇ ਬੜੇ ਆਦਰਨੀय ਨੇ ਔਰ ਬੜੇ ਸਾਲਾਂ ਤੋਂ ਸੇਵਾ ਦਾ ਕੰਮ ਕਰਦੇ ਪਏ ਨੇ, ਕੋਈ 21 ਜੋੜਿਆਂ ਦਾ ਨਵਾਂ ਵਿਆਹ, ਸਾਰਾ ਖਰਚਾ ਆਪ ਚੁੱਕਦੇ ਨੇ ਔਰ ਪਿਛਲੇ ਕਈ ਸਾਲਾਂ ਤੋਂ, ਕਈ ਵਰਸ਼ਾਂ ਤੋਂ ਇਹ ਸੇਵਾ ਦਾ ਕੰਮ ਕਰਦੇ ਪਏ ਨੇ। ਮੈਂ ਇਹਨਾਂ ਦੀ ਜਿੰਨੀ ਪ੍ਰਸ਼ੰਸਾ ਕਰਾਂ, ਸ਼ਲਾਘਾ ਕਰਾਂ, ਉਹ ਘੱਟ ਹੈ। ਇਹਨਾਂ ਦੇ ਨਾਲ ਇਹਨਾਂ ਦਾ ਬੇਟਾ ਪ੍ਰਭਾਤ, ਉਹ ਵੀ ਬੜੀ ਮਿਹਨਤ ਨਾਲ ਇਹ ਸਾਰਾ ਕੰਮ ਕਰਦਾ ਹੈ। ਔਰ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਬਈ ਆਪਣੇ ਤੋਂ ਉੱਪਰ ਉੱਠ ਕੇ ਹਰ ਕੋਈ ਆਪਣੇ ਵਾਸਤੇ ਤੇ ਪੈਸਾ ਖਰਚ ਕਰਦਾ ਹੈ, ਆਪਣੇ ਬੱਚਿਆਂ ਦੇ ਵਿਆਹਾਂ 'ਤੇ ਪੈਸਾ ਖਰਚ ਕਰਦਾ ਹੈ, ਪਰ ਇਹ ਇੱਕ ਐਸੀ ਮਹਾਨ ਸ਼ਖਸੀਅਤ ਹੈ ਜਿਨ੍ਹਾਂ ਨੇ ਇਹ ਬੀੜਾ ਚੁੱਕਿਆ ਵੀ ਜਿਹੜੇ ਜ਼ਰੂਰਤਮੰਦ ਨੇ, ਜਿਨ੍ਹਾਂ ਦੇ ਵਿਆਹ ਦਾ ਖਰਚਾ ਆਪ ਨਹੀਂ ਚੁੱਕ ਸਕਦੇ, ਉਹਨਾਂ 31 ਜੋੜਿਆਂ ਦਾ ਅੱਜ ਇਹਨਾਂ ਨੇ ਵਿਆਹ ਕੀਤਾ। ਔਰ ਵਿਆਹ ਦੇ ਨਾਲ ਨਾਲ ਵਧੀਆ ਰੋਟੀ ਵੀ ਇੱਥੇ ਕਰਦੇ ਹੈ ਔਰ ਜੋ ਅੱਛੇ ਵਿਆਹ ਦੇ ਵਿੱਚ ਹੋਣਾ ਚਾਹੀਦਾ, ਉਹਨਾਂ ਨੂੰ ਲੋੜਵੰਦ ਸਮਾਨ ਵੀ ਦਿੰਦੇ ਹੈ, ਭਾਂਡੇ ਵੀ ਦਿੰਦੇ ਹੈ, ਬਿਸਤਰ ਵੀ ਦਿੰਦੇ ਹੈ, ਤਾਂ ਕਿ ਉਹ ਜਿਹੜਾ ਨਵਾਂ ਜੋੜਾ ਹੈ ਉਹ ਆਪਣਾ ਜੀਵਨ ਜਿਹੜਾ ਹੈ ਅੱਗੇ ਵਧੀਆ ਤਰ੍ਹਾਂ ਬਤੀਤ ਕਰ ਸਕੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਵੀ ਅਸੀਂ ਲੋਕ ਸਮਾਜ ਦੇ ਵਿੱਚ ਵਿਚਰਦੇ ਹਾਂ, ਐਸੇ ਲੋਕਾਂ ਦੀ ਸਾਨੂੰ ਸ਼ਲਾਘਾ ਜਿੱਥੇ ਕਰਨੀ ਚਾਹੀਦੀ, ਉੱਥੇ ਇਹਨਾਂ ਦੇ ਨਾਲ ਆਪਾਂ ਨੂੰ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਵੀ ਹੋਣਾ ਚਾਹੀਦਾ, ਤਾਂ ਕਿ ਇਹ ਅੱਗੇ ਤੋਂ ਵੀ ਐਸੇ ਸੇਵਾ ਦੇ ਕਾਰਜ ਕਰ ਸਕਣ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਜੈ ਹਿੰਦ, ਜੈ ਭਾਰਤ।
ਜੀ ਸਰ, ਅੱਜ ਦਾ ਪ੍ਰੋਗਰਾਮ ਕੀ?
ਬ੍ਰਹਮਲੀਨ ਸ਼੍ਰੀ ਮਹੰਤ ਮੰਗਲਾਨੰਦ ਗਿਰੀ ਮਹਾਰਾਜ ਜੀ ਸੇਵਾ ਸੁਸਾਇਟੀ ਦੇ ਪ੍ਰਧਾਨ ਸਤਪਾਲ ਕਾਲੇ ਸ਼ਾਹ ਜੀ ਵੱਲੋਂ 31 ਬੱਚਿਆਂ ਦੇ ਵਿਆਹ ਕਰਾਈ ਜਾ ਰਹੇ ਗਰੀਬ ਪਰਿਵਾਰਾਂ ਦੇ।
ਔਰ ਹਰ ਸਾਲ ਦੀ ਤਰ੍ਹਾਂ ਬਗੈਰ ਕੋਈ ਡੋਨੇਸ਼ਨ ਲਿਓ ਇਹਨਾਂ ਦੀ ਸਮੁੱਚੀ ਸੁਸਾਇਟੀ ਜਿਹੜੀ ਹੈ ਆਪਣੇ ਦਸਵੰਧ ਦੇ ਵਿੱਚੋਂ ਉਹਨਾਂ ਗਰੀਬ ਲੋਕਾਂ ਦੀਆਂ ਧੀਆਂ ਦੇ ਵਿਆਹ ਕਰਦੇ ਨੇ ਜਿਨ੍ਹਾਂ ਕੋਲ ਆਪਣੇ ਵਿਆਹ ਕਰਨ ਯੋਗ ਸਰਮਾਇਆ ਨਹੀਂ ਹੁੰਦਾ। ਇੱਕ ਬਹੁਤ ਵੱਡੀ ਮਦਦ ਹੈ, ਕਿਉਂਕਿ ਜਿਹਦੇ ਘਰ ਧੀ ਜੰਮਦੀ ਹੈ ਉਹਦੇ ਉੱਤੇ ਇੱਕ ਬਹੁਤ ਵੱਡਾ ਬੋਝ ਹੁੰਦਾ ਕਿ ਉਹਦਾ ਸ਼ਾਦੀ ਕਿਵੇਂ ਕਰਨੀ ਹੈ, ਉਹਦੀ ਸ਼ਾਦੀ ਦਾ ਖਰਚਾ ਕਿਵੇਂ ਹੋਊਗਾ, ਖਾਸ ਕਰ ਗਰੀਬ ਜਿਹੜਾ ਦਿਹਾੜੀਦਾਰ ਬੰਦਾ ਹੈ ਜਿਹਦੇ ਕੋਲ ਦਸਾਂ ਨੌਆਂ ਦੀ ਕਿਰਤ ਤੋਂ ਇਲਾਵਾ ਕੋਈ ਚੀਜ਼ ਨਹੀਂ ਹੁੰਦੀ। ਸੋ ਮੈਂ ਇੱਥੇ ਇਹਨਾਂ ਦੀ ਬਹੁਤ ਸ਼ਲਾਘਾ ਵੀ ਕਰਦਾ। ਸਾਡੇ ਮਾਨਯੋਗ ਐਕਸ MLA Jugal Kishore Sharma ji ਬੈਠੇ ਨੇ, ਲਵ ਜੀ ਨੇ, ਪ੍ਰਭਦਿਆਲ ਮਹਾਜਨ ਜੀ ਨੇ, ਸਮੁੱਚੇ ਸਾਡੇ ਵਧੀਆ ਜਿਹੜੇ ਨੁਮਾਇੰਦੇ ਨੇ ਸੁਸਾਇਟੀ ਦੇ, ਉਹ ਸਾਰੇ ਆਸ਼ੀਰਵਾਦ ਦੇਣ ਆਏ ਨੇ ਔਰ ਮੈਂ ਵੀ ਇਹਨਾਂ ਬੱਚਿਆਂ ਨੂੰ ਆਸ਼ੀਰਵਾਦ ਦੇਣ ਇੱਥੇ ਪਹੁੰਚਿਆ ਹਾਂ ਔਰ ਆਸ ਕਰਦੇ ਹਾਂ ਕਿ ਹੋਰ ਵੀ ਲੋਕ ਇਹ ਤੋਂ ਪ੍ਰੇਰਿਤ ਹੋ ਕੇ ਜਿਹੜਾ ਗਰੀਬ ਜਨ ਹੈ, ਜਿਹੜੇ ਗਰੀਬ ਲੋਕ ਨੇ, ਉਹਨਾਂ ਦੀ ਮਦਦ ਵਾਸਤੇ ਉਹਨਾਂ ਧੀਆਂ ਦੇ ਵਿਆਹ ਜ਼ਰੂਰ ਕਰਿਆ ਕਰਨ।
ਮੁਸ਼ਕਲ ਸਰ, ਦੇਖਿਆ ਜਾਂਦਾ ਕਿ ਇੱਕ ਗਰੀਬ ਲਈ ਘਰ ਚਲਾਉਣਾ ਵੀ ਬਹੁਤ ਅੱਜ ਕੱਲ੍ਹ ਦੇ ਦੌਰ ਵਿੱਚ ਮੁਸ਼ਕਲ ਹੈ, ਇੱਕ ਧੀ ਦਾ ਵਿਆਹ ਕਰਨਾ ਬਹੁਤ ਮੁਸ਼ਕਲ ਹੈ, ਪਰ ਬਾਬਾ ਜੀ ਵੱਲੋਂ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ, ਕਿ ਹੋਰ ਸੰਸਥਾਵਾਂ ਨੂੰ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਨੇ?
ਬਿਲਕੁਲ, ਕਈ ਸੰਸਥਾਵਾਂ ਕਰ ਰਹੀਆਂ ਨੇ, ਪਰ ਬਾਬਾ ਜੀ ਵੱਡੀ ਸਭ ਤੋਂ ਗੱਲ ਵੀ ਕੋਈ ਡੋਨੇਸ਼ਨ ਨਹੀਂ ਕਿਤੇ ਲੈਣੀ, ਆਪਣੇ ਸੋਰਸਿਸ ਦੇ ਨਾਲ, ਆਪਣੇ ਸੁਸਾਇਟੀਆਂ ਦੇ ਮੈਂਬਰਾਂ ਦੇ ਸਹਿਯੋਗ ਦੇ ਨਾਲ, ਕਿਉਂਕਿ ਖਰਚਾ ਤੇ ਆਉਣਾ ਹੀ ਹੈ, ਕਿਉਂਕਿ ਕੋਈ ਵੀ ਚੀਜ਼ ਮੁਫਤ ਨਹੀਂ ਮਿਲਦੀ। ਮੈਂ ਨਾ ਬਹੁਤ ਵੱਡੀ ਗੱਲ ਹੈ ਕਿ ਉਹਨਾਂ ਵੱਲੋਂ ਐਡਾ ਵੱਡਾ ਉਪਰਾਲਾ ਜਿਹੜਾ ਉਹ ਕੀਤਾ ਜਾ ਰਿਹਾ ਔਰ ਸਭਨਾਂ ਨੂੰ ਇਹ ਤੋਂ ਸੇਧ ਲੈਣੀ ਚਾਹੀਦੀ ਹੈ ਔਰ ਜਿੰਨੀ ਕੋਸ਼ਿਸ਼ ਹੋਵੇ ਗਰੀਬ ਦੇ ਬੱਚੇ ਦੀ ਮਦਦ ਕਰਨੀ ਚਾਹੀਦੀ ਆ, ਪੜ੍ਹਾਈ 'ਚ ਵੀ ਔਰ ਖਾਸ ਕਰ ਜਦੋਂ ਵਿਆਹ, ਧੀ ਦਾ ਵਿਆਹ ਹੋਵੇ।